ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਅਸੀਂ ਵੀ ਵਧੀਆ। ਤੇ ਇਹਦੇ ਨਾਲ ਹੀ ਅੱਜ ਦਾ ਵਲੌਗ ਕਰਦੇ ਹਾਂ ਸਟਾਰਟ। ਤੇ ਅੱਜ ਅਸੀਂ ਬਣਾਉਣ ਲੱਗੇ ਹਾਂ Bread sandwich. ਤੇ ਚਲੋ ਜੀ, ਆਪਾਂ ਸਮਾਨ ਕਰ ਲਿਆ ਤਿਆਰ।
ਹਾਂਜੀ।
ਹਾਂਜੀ, ਤੇ ਫਿਰ ਆਪਾਂ ਬਣਾਉਣ ਲੱਗੇ ਹਾਂ Sandwich.
ਹਾਂਜੀ।
ਤੇ ਕੀ ਕੀ ਸਮਾਨ ਪੈਂਦਾ ਫਿਰ?
ਪਨੀਰ, ਘਰ ਦਾ ਪਨੀਰ ਹੈ।
ਅੱਛਾ। ਹਾਂ।
ਕਰੀਮ, ਕਾਜੂ, ਪਿਆਜ਼, ਬੋਇਲ ਕੀਤੇ ਆਲੂ, ਹਰੀ ਮਿਰਚ, ਖੀਰਾ ਤੇ ਟਮਾਟਰ ਤੇ ਪਿਆਜ਼ ਫਿਰ ਵੀ ਪਾਵਾਂਗੇ।
ਠੀਕ ਹੈ। ਠੀਕ ਹੈ। ਇਹ ਮਤਲਬ ਥ੍ਰੀ ਲੇਅਰ ਬਣਾਉਣਾ ਹੈ?
ਹਾਂ, ਥ੍ਰੀ ਲੇਅਰ।
ਤਿੰਨ ਲੇਅਰ ਵਾਲਾ।
ਹਾਂ, ਤਿੰਨ ਲੇਅਰ ਵਾਲਾ ਬਣਾਵਾਂਗੇ।
ਠੀਕ ਹੈ। ਤੇ ਆਹ ਨੇ ਆਪਣੇ ਬ੍ਰੈਡ। ਬ੍ਰੈਡ ਤਾਂ ਕੋਈ ਵੀ ਲੈ ਸਕਨੇ ਆ ਨਾ ਆਪਾਂ?
ਨਹੀਂ, ਆਪਾਂ ਤਾਂ Sandwich ਵਾਲੇ ਹੀ ਲਏ ਨੇ ਨਾ।
ਹਾਂ, ਵੈ ਨਹੀਂ, ਵਾਈਟ ਬ੍ਰੈਡ ਤੇ ਬਰਾਊਨ ਬ੍ਰੈਡ।
ਹਾਂ, ਉਹ ਬਰਾਊਨ ਦਾ ਵੀ ਬਣ ਜਾਂਦਾ ਹੈ, ਇਹ ਨਹੀਂ ਕਿ ਬਰਾਊਨ ਦਾ ਨਹੀਂ ਬਣਨਾ।
ਹਾਂ। ਚਲੋ ਜੀ।
ਤੇ ਆਪਾਂ ਸਮਾਨ ਜਿਹੜਾ ਲਿਆ ਨਾ, ਪਨੀਰ ਤੇ ਕਾਜੂ ਤੇ ਕਰੀਮ, ਇਹਨਾਂ ਦਾ ਆਪਾਂ ਪੇਸਟ ਬਣਾਵਾਂਗੇ।
ਅੱਛਾ। ਅੱਛਾ।
ਹਾਂਜੀ।
ਚਲੋ ਜੀ, ਅੱਗੇ ਅੱਗੇ ਪ੍ਰੋਸੈਸ ਵੇਖਦੇ ਜਾਓ, ਕੀ ਕਰਨੇ ਆ ਤੇ ਕੀ ਨਹੀਂ।
ਪੇਸਟ ਬਣਾ ਕੇ ਤੇ ਜਿਹੜੀ ਸਟਫੀ ਤਿਆਰ ਕਰਨੀ ਉਹਦੇ ਚ ਮਿਕਸ ਕਰ ਦਾਂਗੇ।
ਹਾਂਜੀ, ਚਲੋ ਜੀ, ਇਹ ਪਨੀਰ ਪਾ ਲਿਆ ਵਿੱਚ।
ਹਾਂਜੀ, ਆ ਗਿਆ ਪਨੀਰ।
ਇੰਨਾ ਕਾਫੀ ਹੈ ਨਾ ਪਨੀਰ ਤਾਂ।
ਤਾਂ ਹੀ ਸਟਫੀ ਬਣਾਉਣ ਲੱਗੀ, ਜ਼ਿਆਦਾ ਹੁੰਦਾ ਤੇ ਵੈਸੇ ਰੱਖ ਦੇਣੀ ਸੀ, ਤੇ ਹੁਣ ਸਟਫੀ ਦੇ ਵਿੱਚ ਮਿਕਸ ਹੋ ਜਾਏਗਾ।
ਹੂੰ ਹੂੰ ਤੇ ਆਹ ਪਾ ਤੇ
ਆ ਗਏ ਕਾਜੂ,
ਤੇ ਆਹ ਕਰੀਮ।
ਆ ਗਈ ਕਰੀਮ। ਕਰੀਮ ਆਪਾਂ ਘਰ ਦੀ ਲਈ ਸੀ, ਫਰੈਸ਼ ਕਰੀਮ।
ਇਹਨੂੰ ਕਰ ਲਾਂਗੇ ਹੁਣ ਆਪਾਂ ਮਿਕਸ।
ਹੁਣ ਕਰਾਂਗੇ ਗ੍ਰੈਂਡ।
ਚਲੋ ਜੀ,
ਵੇਖੋ ਕਿੰਨਾ ਸੋਹਣਾ ਪੇਸਟ ਬਣ ਗਿਆ।
ਇਹ ਸੀ ਕਾਜੂ, ਪਨੀਰ ਤੇ ਕਰੀਮ।
ਕਰੀਮ।
ਠੀਕ ਹੈ। ਹਜੇ ਤਾਂ ਮੈਨੂੰ ਵੀ ਨਹੀਂ ਪਤਾ ਕਰਨਾ ਕੀ ਹੈ। ਚਲੋ ਚਲੋ ਜੀ, ਕਰੀਮ ਆਪਾਂ ਕਰਤੀ ਮਿਕਸ।
ਆਪਣੀ ਸਟਫੀ ਹੋ ਗਈ ਹੈ ਤਿਆਰ। ਹੁਣ ਵਿੱਚ ਆਪਾਂ ਰਹਿ ਗਿਆ ਨਮਕ, ਮਿਰਚ ਐਡ ਕਰਨਾ। ਅੱਧਾ ਚਮਚ ਲਿਆ ਨਮਕ, ਹਾਫ ਕੁ ਸਪੂਨ ਹੀ ਲਵਾਂਗੇ ਮਿਰਚਾਂ ਦਾ, ਬਸ ਹੋਰ ਕੁਝ ਨਹੀਂ ਐਡ ਕਰਨਾ। ਗਰਮ ਮਸਾਲੇ ਵਗੈਰਾ ਆਪਾਂ ਨਹੀਂ ਪਾਉਣੇ।
ਚਲੋ,
ਇਹਨੂੰ ਵੀ ਚੰਗੀ ਤਰ੍ਹਾਂ ਕਰਨਾ ਹੈ ਵਿੱਚ ਮਿਕਸ। ਵੇਖੋ ਕਿੰਨੀ ਸੋਹਣੀ ਸਟਫੀ ਬਣ ਗਈ। ਵੈਸੇ ਐਵੇਂ ਪਨੀਰ ਕਰਕੇ ਮਤਲਬ ਉਹ ਜਿਹੜੀ ਕਰੀਮ ਜੀ ਪਾਉਂਦੇ ਨੇ ਉਵੇਂ ਫਾਇਦਾ ਨਹੀਂ, ਤਾਂ ਐਵੇਂ ਹਾਂ ਐਵੇਂ ਵਧੀਆ ਬਣ ਗਿਆ ਨਾ, ਮਤਲਬ ਪਨੀਰ ਨਾਲ ਵੀ ਸਾਰਾ ਵਿੱਚ ਮਿਕਸ ਹੋ ਜਾਏਗਾ।
ਮਿਓਨੀਜ਼। ਹੂੰ ਹੂੰ ਵਾਈਟ ਮਿਓਨੀਜ਼ ਬਣ ਗਈ ਦੇਸੀ ਸਟਾਈਲ ਵਾਲੀ।
ਆਪਣੀ ਸਟਫੀ ਹੋ ਗਈ ਹੈ ਤਿਆਰ, ਵੇਖੋ।
ਚਲੋ ਜੀ, ਕੜਾ ਬੜੀ ਬੈਠੋ।
ਹੁਣ ਆਪਾਂ ਲਵਾਂਗੇ ਬ੍ਰੈਡ, ਲਿਆ ਆਪਾਂ ਬਟਰ।
ਚਲੋ ਜੀ, ਆਪਾਂ ਨਾ ਖੀਰੇ ਦੀ ਇੰਨੀ ਬਰੀਕ ਲੇਅਰ, ਜਿੰਨੀ ਵੀ ਬਰੀਕ ਹੋ ਸਕਦੀ ਹੈ ਨਾ, ਉਨੀ ਹੀ ਬਰੀਕ ਲੇਅਰ ਕੱਟਣੀ ਹੈ, ਮਤਲਬ ਜ਼ਿਆਦਾ ਭਾਰਾ ਜਿਹਾ ਨਾ ਹੋ ਜਾਏ ਕੰਮ। ਪੂਰਾ ਖੀਰਾ ਕੱਟਦਾ,
ਖੀਰਾ ਵੀ ਕੱਟਣਾ, ਟਮਾਟਰ ਵੀ ਕੱਟਣਾ ਹੈ, ਇੰਨਾ ਪਤਲਾ
ਟਮਾਟਰ ਵੀ ਹਾਂ ਬਰੀਕ, ਪਿਆਜ਼ ਵੀ। ਚਲੋ ਜੀ, ਆਪਾਂ ਪਿਆਜ਼ ਵੀ ਐਂ ਕੱਟ ਲੈਣੇ ਨੇ ਬਿਲਕੁਲ ਬਰੀਕ। ਮੈਂ ਕਿਹਾ ਥੋੜਾ ਜਿਹਾ ਮੈਂ ਆਪਦਾ ਹੁਨਰ ਵਿਖਾ ਦੇਵਾਂ।
ਵਿਖਾਉਣਾ ਚਾਹੀਦਾ ਹੈ। ਇਹ ਤਾਂ ਹਰ ਕਿਸੇ ਨੂੰ ਵੈਸੇ ਕੰਮ ਆਉਣਾ ਚਾਹੀਦਾ, ਜ਼ਰੂਰੀ ਤਾਂ ਨਹੀਂ ਵੀ ਇਕੱਲੀਆਂ ਔਰਤਾਂ ਹੀ ਬਣਾਵਣ।
ਆਪਾਂ ਇੰਨੇ ਹੀ ਬਰੀਕ ਨਾ ਟਮਾਟਰ ਕੱਟਣੇ ਨੇ, ਠੀਕ ਹੈ। ਤੇ ਆਪਣਾ ਕੱਟ ਲਿਆ ਸੀ ਪਿਆਜ਼, ਇੰਨੇ ਬਰੀਕ ਪਿਆਜ਼, ਤੇ ਆ ਆਪਣਾ ਖੀਰਾ ਜਮਾ ਪਤਲਾ।
ਚਲੋ ਜੀ, ਹੁਣ ਆਪਣਾ ਪੂਰਾ ਸਮਾਨ ਹੋਇਆ ਤਿਆਰ।
ਆਹ ਸਮਾਨ ਮੈਂ ਰੈਡੀ ਕਰ ਦਿੱਤਾ ਤੁਹਾਡਾ, ਤੇ ਹੁਣ ਤੁਹਾਡਾ ਕੰਮ ਰਹਿ ਗਿਆ।
ਹਾਂਜੀ,
ਚਲੋ ਜੀ, ਕੈਮਰਾ ਫੜਾ ਦਿਓ। ਚਲੋ ਜੀ, ਆਪਾਂ ਲਾਵਾਂਗੇ ਬਟਰ ਹੁਣ ਬ੍ਰੈਡਾਂ ਤੇ।
ਤਿੰਨਾਂ ਲੇਅਰ ਤੇ ਲਾ ਲੈਣਾ ਆਪਾਂ ਬਟਰ।
ਤਿੰਨਾਂ ਬ੍ਰੈਡਾਂ ਤੇ ਬਟਰ ਲਾ ਲੈਣਾ, ਤੇ ਦੋਵੇਂ ਪਾਸੇ ਲਾਉਣਾ ਹੈ ਕਿ ਇੱਕ ਪਾਸੇ?
ਨਹੀਂ, ਇੱਕ ਸਾਈਡ ਲਾਵਾਂਗੇ ਤੇ ਬਾਕੀ ਜਿਹੜੇ ਦੋ ਸਾਈਡ ਹੋਣਗੇ ਜਦੋਂ ਫਰਾਈ ਕਰਾਂਗੇ ਨਾ ਪੈਨ ਵਿੱਚ, ਉਦੋਂ ਲਾਵਾਂਗੇ।
ਅੱਛਾ, ਚਲੋ ਜੀ, ਆਪਾਂ ਥੋੜਾ ਜਿਹਾ ਇਹਨੂੰ ਥੋੜਾ ਜਿਹਾ ਗਰਮ, ਥੋੜਾ ਜਿਹਾ ਠੰਡਾ, ਤੇ ਐਵੇਂ ਜਿਹੇ ਕਰ ਲਿਆ ਸੀ, ਸੌਖਾ ਲੱਗ ਜਾਏਗਾ।
ਹਾਂਜੀ, ਹੁਣ ਆਪਾਂ ਪਹਿਲਾਂ ਲਾਵਾਂਗੇ ਆਹ ਵਾਲੀ ਸਟਫੀ।
ਚਲੋ ਜੀ, ਇੱਕ ਬ੍ਰੈਡ ਤੇ ਸਟਫੀ ਲਾ ਦਾਂਗੇ।
ਜ਼ਿਆਦਾ ਵੀ ਨਹੀਂ ਲਾਣੀ ਤੇ ਘੱਟ ਵੀ ਨਹੀਂ ਲਾਉਣੀ। ਜ਼ਿਆਦਾ ਲਾਵਾਂਗੇ ਨਾ ਤਾਂ ਟੁੱਟ ਜਾਵੇਗਾ, ਪੂਰੀ ਸੂਰੀ ਲਾਣੀ ਹੈ।
ਚਲੋ ਜੀ,
ਫੈਲਾ ਲਿਆ ਚੰਗੀ ਤਰ੍ਹਾਂ,
ਚਲੋ ਜੀ, ਇੱਦਾਂ ਤੇ ਸਮਾਨਾਂ ਦੇ ਲਾ। ਤੇ ਹੁਣ ਦੂਜੇ ਬ੍ਰੈਡ ਤੇ ਕੀ ਲੱਗੇਗਾ?
ਵੇਖੀ ਚੱਲੋ।
ਇੱਕ 'ਚ ਆ ਸਟਫੀ ਭਰ ਲਈ ਤੇ ਇੱਕ ਤੇ ਲਾ ਦਾਂਗੇ ਆਪਾਂ ਟੋਮੈਟੋ ਸੌਸ।
ਆਹ ਰੱਖ ਦਿੱਤਾ ਇਹਦੇ ਉੱਪਰ। ਚਲੋ ਹੁਣ ਰੱਖਾਂਗੇ ਖੀਰੇ।
ਪਿਆਜ਼, ਪਿਆਜ਼ ਜ਼ਿਆਦਾ ਪਸੰਦ ਹੈ ਜ਼ਿਆਦਾ ਰੱਖੋ, ਇੰਨਾ ਕੋਈ ਰੱਖਾਂਗੀ ਮੈਂ। ਟਮਾਟੋ। ਆਪਣੀ ਹੋ ਗਈ ਸਟਫੀ ਤਿਆਰ।
ਖੀਰੇ ਰੱਖ ਦਿੱਤੇ, ਪਿਆਜ਼ ਤੇ ਟਮਾਟਰ ਤੇ ਇੱਕ ਬ੍ਰੈਡ ਉੱਤੇ।
ਪਿਆਜ਼, ਟਮਾਟਰ ਆ ਗਿਆ, ਆ ਬਣ ਗਿਆ ਆਪਣਾ ਥ੍ਰੀ ਲੇਅਰ ਵਾਲਾ।
ਚਲੋ ਜੀ, ਇਹਨੂੰ ਕਰ ਲਾਂਗੇ ਹੁਣ ਫਰਾਈ।
ਫਰਾਈ ਕਰਾਂਗੇ ਉੱਤੋਂ ਲਾ ਕੇ ਬਟਰ, ਥੋੜਾ ਜਿਹਾ ਰੱਖਾਂਗੇ ਪੈਨ ਵਿੱਚ ਵੀ ਬਟਰ। ਚੰਗੀ ਤਰ੍ਹਾਂ ਇਹਨੂੰ ਲਾ ਲਿਆ ਆਪਾਂ ਬਟਰ।
ਚਲੋ ਜੀ,
ਪੈਨ ਹੋਣ ਵਾਲੀ ਆਪਣੀ ਗਰਮ, ਪੈਨ ਵਿੱਚ ਵੀ ਥੋੜਾ ਜਿਹਾ ਪਾਵਾਂਗੇ।
ਚਲੋ ਜੀ, ਆਪਾਂ ਇਹਦੇ ਚ ਪਾ ਦਿੱਤਾ ਘਿਓ, ਥੋੜਾ ਜਿਹਾ ਲਾ ਦੇਣਾ ਘਿਓ ਤੇ
ਹੁਣ ਗੈਸ ਕਰ ਲੈਣਾ ਆਪਾਂ ਮੱਠਾ।
ਮਤਲਬ ਚੰਗੀ ਤਰ੍ਹਾਂ ਇਹ ਰੜ ਜੇ।
ਹੁਣ ਗਿਆ। ਲਓ ਜੀ, ਇਹਨੂੰ ਉੱਤੋਂ ਦਬਾ ਕੇ ਰੱਖਣਾ ਹੈ, ਬਾਹਰ ਰੱਖ ਲਓ, ਕੋਈ ਚੀਜ਼ ਰੱਖ ਲਓ, ਐਵੇਂ ਦਬਾ ਦਿਓ। ਆਰਾਮ ਨਾਲ ਆਪਾਂ ਇਹਨੂੰ ਕਰਾਂਗੇ, ਆਰਾਮ ਨਾਲ ਸੇਕਣਾ ਹੈ, ਜ਼ਿਆਦਾ ਤੇਜ਼ ਨਹੀਂ ਕਰਨਾ। ਬਟਰ ਥੋੜਾ ਥੋੜਾ ਹੋਰ ਵੀ ਲਗਾਉਣਾ ਪੈਣਾ ਹੈ। ਇਧਰੋਂ ਆਪਾਂ ਬਟਰ ਲਾ ਲਿਆ, ਹੁਣ ਇਧਰੋਂ ਸੇਕ ਲਵਾਂ। ਕਿੰਨਾ ਸੋਹਣਾ ਸੇਕਿਆ ਗਿਆ ਵੇਖੋ, ਕਲਰ ਕਿੰਨਾ ਸੋਹਣਾ।
ਚਲੋ ਜੀ, ਆਪਾਂ ਮੀਡੀਅਮ ਜੀ ਫਲੇਮ ਤੇ ਤੇ ਇਹਨੂੰ ਸੇਕ ਲਿਆ।
ਇਧਰੋਂ ਵੀ ਸੇਕਾਂਗੇ।
ਥੋੜਾ ਥੋੜਾ ਦਬਾ ਰੱਖਾਂਗੇ ਇਹਦੇ ਤੇ, ਦਬਾਈ ਰੱਖਾਂਗੇ।
ਕਿਸੇ ਚੀਜ਼ ਵਿੱਚ ਜਿਵੇਂ ਨਮਕ ਵਗੈਰਾ ਰੱਖ ਕੇ ਨਾ ਪਾ ਕੇ ਉੱਤੇ ਰੱਖ ਦੋ ਬਾਹਰ।
ਹਾਂ, ਪਾਣੀ ਵਗੈਰਾ ਪਾ ਕੇ ਵੀ ਰੱਖ ਸਕਨੇ ਆ।
ਹਾਂ, ਪਾਣੀ ਅਭੀ ਡੋਲਣਾ ਜਾਏ ਵਿੱਚ, ਉਹ ਤਾਂ ਕੋਈ ਚੱਕਰ ਨਹੀਂ।
ਹੂੰ।
ਘਿਓ ਦੀ ਇਹਦੇ 'ਚ ਘਿਓ ਬਹੁਤ ਲੱਗਦਾ ਹੈ। ਤੇਲ ਵੀ ਵੈਸੇ ਵਰਤ ਸਕਦੇ ਆ, ਪਰ ਤੇਲ ਜ਼ਿਆਦਾ ਖਾਇਆ ਨਹੀਂ ਜਾਂਦਾ। ਬਟਰ ਹੋਵੇ ਜਾਂ ਦੇਸੀ ਘਿਓ ਲਓ।
ਚਲੋ ਜੀ।
ਕ੍ਰਿਸਪੀ ਕ੍ਰਿਸਪੀ ਬਣ ਗਿਆ ਵੇਖੋ, ਹਨਾ?
ਹੂੰ।
ਆਪਣਾ ਹੋ ਗਿਆ Sandwich ਤਿਆਰ। ਹੁਣ ਆਪਾਂ ਇਹਨੂੰ ਕੱਟਾਂਗੇ। ਕਿੰਨਾ ਸੋਹਣਾ ਵੇਖੋ ਫਰਾਈ ਹੋ ਗਿਆ। Three layer.
ਇਹ ਨਾ ਕੁਰਕਰਾ ਕੁਰਕਰਾ ਜਿਹਾ ਬਣਿਆ, ਆਵਾਜ਼ ਆਉਂਦੀ ਕੱਟਣ ਲੱਗੇ ਨਾ।
ਇਹ ਹੁਣ ਵੈਸੇ ਦੋ ਸਲਾਈਸ ਕੱਟ ਲਏ ਆਪਾਂ।
ਚਲੋ ਜੀ, ਆਪਾਂ ਇਹਨਾਂ ਨੂੰ ਕੱਟ ਦਿੱਤਾ। ਆਹ ਵੇਖੋ, ਪੂਰਾ ਮੈਲਟ ਹੋ ਗਿਆ ਨਾ।
ਹਾਂਜੀ।
ਚਲੋ ਜੀ, ਨੈਕਸਟ। ਚਲੋ ਜੀ, ਇੱਕ ਬ੍ਰੈਡ ਤੇ ਆਪਾਂ ਲਾ ਦਾਂਗੇ ਟੋਮੈਟੋ ਸੌਸ। ਇਹਦੇ ਤੇ ਬਟਰ ਲਾ ਲਿਆ
ਉੱਤੇ ਲਾਵਾਂਗੇ ਆਪਾਂ ਸਟਫੀ।
ਤੇ ਇਹਨਾਂ ਤੇ ਆਪਾਂ ਬਟਰ ਲਾ ਕੇ ਰੱਖ ਲਿਆ।
ਸਟਫੀ।
ਚਲੋ ਜੀ, ਪਨੀਰ, ਕਾਜੂ ਤੇ ਕੀ ਸੀ ਇਹਦੇ ਵਿੱਚ? ਆਲੂ,
ਪਨੀਰ, ਕਾਜੂ ਤੇ ਕਰੀਮ,
ਕਰੀਮ। ਅੱਛਾ,
ਫਿਰ ਆਲੂ, ਪਿਆਜ਼, ਹਰੀ ਮਿਰਚ, ਖੀਰਾ, ਟਮਾਟਰ,
ਹਾਂਜੀ,
ਵਿੱਚ ਗਾਜਰ ਵੀ ਆਪਾਂ ਲੈ ਸਕਦੇ ਹਾਂ, ਸ਼ਿਮਲਾ ਮਿਰਚ। ਜਿਹੜੀ ਮਤਲਬ ਕੱਚੀ ਸਬਜ਼ੀ ਖਾ ਸਕਦੇ ਨਾ, ਕਿਉਂਕਿ ਇਹ ਜ਼ਿਆਦਾ ਸੇਕ ਤੇ ਇਹਨੂੰ ਲੱਗਣਾ ਨਹੀਂ।
ਹਾਂ,
ਜਿਹੜੀ ਕੱਚੀ ਚੱਲ ਸਕਦੀ ਹੈ, ਗਾਜਰ ਚੱਲ ਸਕਦੀ, ਪੱਤਾ ਗੋਭੀ।
ਚਲੋ ਜੀ, ਉਹ ਸਬਜ਼ੀਆਂ ਤਾਂ ਕੋਈ ਵੀ ਪਾਈ ਜਾਓ।
ਹਾਂਜੀ, ਹੁਣ ਆਪਾਂ ਉੱਤੇ ਰੱਖਾਂਗੇ ਦੂਜੀ ਲੇਅਰ।
ਚਲੋ ਜੀ, ਇੱਕ ਬ੍ਰੈਡ ਆਪਾਂ ਰੱਖਤਾ ਉੱਤੇ।
ਹੁਣ ਆਪਾਂ ਲਵਾਂਗੇ ਖੀਰੇ, ਪਿਆਜ਼, ਟਮਾਟਰ। ਲਓ ਜੀ, ਇਹ ਹੋ ਗਿਆ ਤਿਆਰ। ਉੱਤੇ ਲਾਵਾਂਗੇ ਬਟਰ। ਤਵੇ ਤੇ ਨਹੀਂ ਇੱਕ ਰੋਸਟ ਕਰਕੇ ਵੇਖਾਂ।
ਤਵੇ ਤੇ ਤਵੇ ਤੇ ਕਰ ਲਓ।
ਹੂੰ ਇੱਕ ਤਵੇ ਤੇ ਕਰਕੇ ਵੇਖਦੇ ਆ।
ਚਲੋ ਜੀ, ਆਪਾਂ ਹੁਣ ਇੱਕ ਤਵੇ ਤੇ ਕਰਕੇ ਵੇਖਨੇ ਆ,
ਆ ਹੋ ਗਿਆ। ਆ ਉੱਤੇ ਪਾ ਦਿੱਤਾ ਘਿਓ।
ਦੇਸੀ ਸਟਾਈਲ।
ਲਓ ਜੀ, ਗੈਸ ਕਰ ਲਵਾਂਗੇ ਆਪਾਂ ਥੋੜਾ ਮੱਠਾ, ਦਬਾਣਾ ਹੈ।
ਚਲੋ ਜੀ, ਬਟਰ ਲਾ ਕੇ ਇਹਨੂੰ ਹੁਣ ਆਪਾਂ ਪਲਟ ਦਾਂਗੇ। ਚਲੋ ਜੀ, ਇੱਕ ਪਾਸਾ ਹੋ ਗਿਆ ਰੋਸਟ।
ਇਧਰੋਂ ਹਾਂਜੀ, ਆ ਵੇਖੋ,
ਹਲਕੀ ਹਲਕੀ ਅੱਗ ਤੇ ਨਾ ਸਹੀ ਰਹਿੰਦਾ।
ਤੇਜ਼ ਕਰਾਂਗੇ ਤਾਂ ਇੱਕਦਮ ਸੜ ਜਾਵੇਗਾ, ਕਾਲਾ ਹੋ ਜਾਵੇਗਾ।
ਚਲੋ ਜੀ, ਆ ਹੋ ਗਿਆ ਰੋਸਟ।
ਠੰਡਾ ਹੋਣ ਦੇਵਾਂਗੇ, ਫਿਰ ਕੱਟਾਂਗੇ। ਉਨੀ ਦੇਰ ਹੋਰ ਤਿਆਰ ਕਰੀਏ, ਨਹੀਂ ਤਾਂ ਸੜ ਜਾਏਗਾ, ਚਿੰਬੜ ਜਾਏਗਾ ਤਵੇ ਨਾਲ। ਚਲੋ ਉਨੀ ਦੇਰ ਆ ਕੱਟ ਲਵਾਂਗੇ, ਠੰਡਾ ਹੋ ਗਿਆ। ਵੇਖੋ।
ਬਹੁਤ ਸੋਹਣਾ ਤਿਆਰ ਹੋ ਗਿਆ ਨਾ, ਮੈਲਟ ਹੋ ਗਿਆ ਪੂਰਾ।
ਹਾਂਜੀ
ਚਲੋ ਜੀ,
ਹਾਂਜੀ, ਆਪਣੇ Sandwich ਬਣ ਕੇ ਹੋ ਗਏ ਨੇ ਤਿਆਰ। ਵੇਖੋ, ਜੇ ਤੁਹਾਨੂੰ Sandwich ਪਸੰਦ ਆਣ ਤਾਂ ਤੁਸੀਂ ਵੀ ਘਰੇ ਟਰਾਈ ਕਰ ਸਕਦੇ ਹੋ ਇਦਾਂ ਹੀ। ਹਾਂਜੀ, ਦੱਸੋ ਕਿਵੇਂ ਬਣੇ ਨੇ?
ਬਹੁਤ ਜ਼ਿਆਦਾ ਟੇਸਟੀ ਬਣੇ ਨੇ। ਆਹ ਵੇਖੋ, ਆ ਜਿਹੜਾ ਉਹ ਪਾਇਆ ਸੀ ਨਾ, ਕੀ ਆਂਦੇ ਨੇ ਉਹਨੂੰ, ਕਰੀਮ ਜੀ, ਹਾਂ, ਤੇ ਉਹ ਸਾਰਾ ਐ ਮੈਲਟ ਹੋ ਗਿਆ ਪੂਰਾ।
ਹਾਂਜੀ, ਪਨੀਰ ਦੀ। ਹਾਂਜੀ, ਤੁਸੀਂ ਵੀ ਆਪਣੇ ਘਰੇ ਟਰਾਈ ਕਰੋ, ਆਪਣੇ ਫੈਮਿਲੀ ਵਾਲਿਆਂ ਨੂੰ ਖਵਾਓ।
ਬਹੁਤ ਥੋੜੇ ਟਾਈਮ 'ਚ ਬਣ ਜਾਂਦੇ ਨੇ। ਘਰੇ ਟਰਾਈ ਕਰੋ ਜ਼ਰੂਰ ਤੇ ਆਪਣੀ ਫੈਮਿਲੀ ਨੂੰ ਵੀ ਖਵਾਓ, ਤੁਸੀਂ ਵੀ ਖਾਓ।
ਬੱਚੇ ਤਾਂ ਬੜੇ ਖੁਸ਼ ਹੋ ਕੇ ਖਾਂਦੇ ਨੇ ਇਹੋ ਜਿਹੀਆਂ ਚੀਜ਼ਾਂ, ਤੇ ਘਰੇ ਵਾਲੀਆਂ ਵਧੀਆ ਵੀ ਹੁੰਦੀਆਂ ਨੇ, ਮਤਲਬ ਬਾਹਰੋਂ ਲੈ ਕੇ ਖਾਣਾ ਗੰਦਾ ਪਿੱਲਾ ਤੇਲ ਕਿਉਂ ਵਰਤਦੇ ਨੇ।
ਹੂੰ ਚਲੋ ਜੀ, ਇਹਦੇ ਨਾਲ ਹੀ ਆਪਾਂ ਕਰਨੇ ਆ ਵਲੌਗ the and. ਤੇ ਅਗਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਉਂਦੀ ਹੈ ਤੇ ਚੈਨਲ ਨੂੰ ਕਰ ਦਿਆ ਜੇ ਸਬਸਕ੍ਰਾਈਬ ਤੇ ਲਾਈਕ ਕਰਿਆ ਜੇ ਤੇ ਸ਼ੇਅਰ ਕਰਿਆ ਜੇ। Thank you.